ਹਾਂਜੀ ਪ੍ਰਧਾਨ ਜੀ, ਤੁਸੀਂ ਵੱਖ-ਵੱਖ ਸਥਾਨਾਂ ਤੋਂ ਅੱਜ ਪਟਿਆਲੇ ਪਹੁੰਚੇ ਹੋ ਜੀ। ਇਹ ਧਰਨਾ ਤੁਹਾਡੇ ਲਈ ਕਿਸ ਕਿਸ ਲਈ ਲਗਾਇਆ ਗਿਆ ਜੀ?
ਜੀ, ਸਾਡਾ ਜਿਹੜਾ ਧਰਨਾ ਲਗਾਇਆ ਗਿਆ ਜੀ, ਅਸੀਂ ਜਿਹੜੇ ਸਾਰੇ ਸਾਥੀ ਆਂ ਬੇਰੋਜ਼ਗਾਰ ਲਾਈਨਮੈਨ ਹੈਗੇ ਆ। ਸਾਡੀਆਂ ਸਰਕਾਰ ਤੱਕ ਜਿਹੜੀਆਂ ਮੰਗਾਂ ਨੇ, ਬਿਲਕੁਲ ਜਾਇਜ਼ ਮੰਗਾਂ ਹਨ, ਕਿਉਂਕਿ ਜਿਹੜੇ ਸਾਡੇ ਸਾਥੀ ਨੇ ਉਹ ਬੇਰੋਜ਼ਗਾਰ ਇੰਨੇ ਲੰਬੇ ਸਮੇਂ ਤੱਕ ਕਿਉਂ ਨੇ? ਕਿਉਂਕਿ ਉਹ ਸਰਕਾਰੀ ਆਈਟੀਆਈਆਂ ਦੇ ਵਿੱਚੋਂ ਉਹਨਾਂ ਨੇ ਆਈਟੀਆਈ ਕੀਤੀ ਹੋਈ ਏ। ਨੰਬਰ ਘੱਟ ਹੋਣ ਕਰਕੇ ਸਾਥੀਆਂ ਨੂੰ ਬਹੁਤ ਸਮਾਂ ਜਿਹੜੀ ਉਹਨਾਂ ਦੀ ਅਪ੍ਰੈਂਟਿਸ ਉਹਨਾਂ ਨੂੰ ਨਹੀਂ ਮਿਲੀਗੀ। ਸੋ ਪਹਿਲੀ ਵਾਰੀ ਅਦਾਰੇ ਵੱਲੋਂ ਪੇਪਰ ਰੱਖਿਆ ਗਿਆ ਤੇ ਪੇਪਰ ਕਰਕੇ ਉਹ ਸਾਥੀ ਜਿਹੜੀ ਉਹਨਾਂ ਦੀ ਹੁਣ ਅਪ੍ਰੈਂਟਿਸ ਜਿਹੜੀ ਹੈਗੀ ਇੱਕ ਸਾਲ ਦੇ ਵਿੱਚ ਕੰਪਲੀਟ ਹੋਈ ਏ। ਸੋ ਸਾਡੀ ਸਰਕਾਰ ਅੱਗੇ ਇੱਕੋ ਇੱਕ ਮੰਗ ਹੈ ਕਿ ਜਿਹੜੇ ਸਾਥੀ ਨੇ ਇਹਨਾਂ ਦੀ ਉਮਰ ਸੀਮਾ ਖਤਮ ਹੋਣ ਵਾਲੀ ਹੈ ਤੇ ਇਹਨਾਂ ਨੂੰ ਜਲਦੀ ਜਲਦੀ ਇਹਨਾਂ ਦਾ ਜਿਹੜਾ ਰੋਜ਼ਗਾਰ ਉਹ ਦਿੱਤਾ ਜਾਵੇ।
ਠੀਕ ਹੈ ਜੀ। ਤੁਹਾਡੀਆਂ ਜੋ ਮੁੱਖ ਮੰਗਾਂ ਨੇ, ਉਹ ਕੀ ਮੰਗਾਂ ਨੇ ਜੀ ਤੁਹਾਡੀਆਂ?
ਸਾਡੀਆਂ ਮੁੱਖ ਮੰਗਾਂ ਨੇ ਜੀ ਕਿ ਜਿਹੜਾ ਸਾਨੂੰ ਸਹਾਇਕ ਲਾਈਨਮੈਨ ਦੀ ਭਰਤੀ ਦਾ ਸੀਆਰਏ ਜਲਦੀ ਤੋਂ ਜਲਦੀ ਦਿੱਤਾ ਜਾਵੇ, ਕਿਉਂਕਿ ਕਾਰਨ ਕਿਉਂਕਿ ਸਾਥੀ ਜਿਹੜੇ ਨੇ ਲੰਬਾ ਸਮਾਂ ਇਹਨਾਂ ਨੂੰ ਪਹਿਲਾਂ ਜੀ ਅਪ੍ਰੈਂਟਿਸਸ਼ਿਪ ਜਿਹੜੀ ਲਾਈਨਮੈਨ ਟ੍ਰੇਨਿੰਗ ਹੈ ਇਸ ਅਦਾਰੇ ਦੇ ਵਿੱਚ ਉਹ ਨਹੀਂ ਮਿਲੀ, ਕਿਉਂਕਿ ਇਹਨਾਂ ਦੇ ਨੰਬਰ ਘੱਟ ਸੀਗੇ। ਅਦਾਰਾ ਜਿਹੜਾ ਸੀ ਉਹ ਪਹਿਲਾਂ ਮੈਰਿਟ ਦੇ ਆਧਾਰ ਤੇ ਅਪ੍ਰੈਂਟਿਸਸ਼ਿਪ ਦੀ ਭਰਤੀ ਕਰਦਾ ਸੀਗਾ, ਪਰ ਸਾਥੀਆਂ ਵੱਲੋਂ ਸੰਘਰਸ਼ ਕਰਕੇ ਪੇਪਰ ਰਖਵਾਇਆ ਗਿਆ। ਪੇਪਰ ਤੋਂ ਬਾਅਦ ਸਾਥੀਆਂ ਦੀ ਮੈਰਿਟ ਬਣੀ। ਹੁਣ ਜਿਹੜੇ ਇਹ ਸਾਥੀ ਨੇ, ਇਹ ਲਗਭਗ ਪੰਜਾਬ ਦੇ ਵਿੱਚ ਉੱਨੀ ਸੌ ਦੋ ਹਜ਼ਾਰ ਦੇ ਕਰੀਬ ਇਹ ਸਾਥੀ ਹੈਗੇ ਨੇ। ਸਾਡੀ ਮੰਗ ਹੈ ਕਿ ਇਹ ਸਾਥੀ ਜਿਹੜੇ ਹੈਗੇ ਨੇ, ਇਹਨਾਂ ਦੇ ਕੁਝ ਸਮੇਂ ਤੱਕ ਜਿਹੜੇ ਉਹਨਾਂ ਦੀ ਉਮਰ ਸੀਮਾ ਖਤਮ ਹੋ ਜਾਣੀ ਹੈ। ਸਰਕਾਰ ਤੇ ਪ੍ਰਸ਼ਾਸਨ ਅੱਗੇ ਇੱਕੋ ਇੱਕ ਸਾਡੀ ਮੰਗ ਹੈ ਕਿ ਇਹਨਾਂ ਨੂੰ ਦਸੰਬਰ ਮਹੀਨੇ ਦੇ ਵਿੱਚ ਸੀਆਰਏ ਦੇ ਕੇ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ, ਇਹ ਆਪਦੇ ਆਪ ਘਰਾਂ ਨੂੰ ਜਾਣ ਜੀ।
ਕੀ ਤੁਹਾਡੀ ਮੈਨੇਜਮੈਂਟ ਨਾਲ ਪਹਿਲਾਂ ਕਿਸੇ ਤਰ੍ਹਾਂ ਦੀ ਮੀਟਿੰਗ ਹੋਈ ਹੈ?
ਹਾਂਜੀ ਜੀ, ਅੰਦਰ ਮੀਟਿੰਗ ਸਾਡੀ ਡਿਪਟੀ ਸੈਕਟਰੀ ਰਣਵੀਰ ਸਿੰਘ, ਜਿਹੜੇ ਆਪਣਾ ਡਰਵ- ਅਹ ਪ੍ਰਬੰਧਕੀ ਡਾਇਰੈਕਟਰ ਜਸਬੀਰ ਸਿੰਘ ਜੀ ਸੁਰ ਸਿੰਘ ਵਾਲਾ ਹੈਗੇ, ਸਾਡੀ ਉਹਨਾਂ ਨਾਲ ਮੀਟਿੰਗ ਹੋਈ ਏ। ਉਹਨਾਂ ਨੇ ਸਰਕਾਰ ਅੱਗੇ ਪ੍ਰਪੋਜ਼ਲ ਰੱਖੀ, ਪਰ ਮੰਗਾਂ ਸਾਡੀਆਂ ਹਜੇ ਤੱਕ ਨਹੀਂ ਮੰਨੀਆਂ ਗਈਆਂ। ਉਸ ਦੇ ਰੋਸ ਦੇ ਵਿੱਚ ਅਸੀਂ ਗਿਆਰਾਂ ਡੇਟ ਨੂੰ ਰੋਸ ਰੈਲੀ ਵੀ ਕੱਢੀ ਸੀਗੀ। ਮਾਣਯੋਗ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ ਕਿ ਸਾਡੀ ਜਿਹੜੀ ਪੈਨਲ ਮੀਟਿੰਗ ਹੈ ਉਹ ਮਾਣਯੋਗ ਬਿਜਲੀ ਮੰਤਰੀ ਤੇ ਬੋਰਡ ਆਫ ਡਾਇਰੈਕਟਰ ਸਾਹਿਬ ਦੇ ਨਾਲ ਕਰਵਾਈ ਜਾਵੇ, ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਤੱਕ ਪਹੁੰਚਣ। ਪਰ ਹਜੇ ਤੱਕ ਸਾਡੀ ਕੋਈ ਮੀਟਿੰਗ ਨਹੀਂ ਸੀ ਕਰਵਾਈ ਗਈ। ਇਸੇ ਕਰਕੇ ਪੱਚੀ ਡੇਟ ਨੂੰ ਅਸੀਂ ਜਿਹੜਾ ਧਰਨਾ ਹੈ ਬੀ PSPCL ਦੇ ਹੈੱਡ ਦੇ ਹੈੱਡ ਆਫਿਸ ਦੇ ਸਾਹਮਣੇ ਪੱਕੇ ਰੂਪ ਦੇ ਵਿੱਚ ਲਗਾਇਆ ਜੀ।
ਜੇਕਰ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਤੁਹਾਡਾ ਸੰਘਰਸ਼ ਕਿਸ ਤਰ੍ਹਾਂ ਦਾ ਹੋਵੇਗਾ?
ਦੇਖੋ ਜੀ, ਇੱਕ ਵਾਰੀ ਤਾਂ ਅਸੀਂ ਸ਼ਾਂਤਮਈ ਢੰਗ ਦੇ ਨਾਲ ਪ੍ਰਸ਼ਾਸਨ ਦੇ ਨਾਲ ਰਲ ਕੇ ਧਰਨਾ ਲਗਾ ਰਹੇ ਹਾਂ, ਪਰ ਜੇਕਰ ਸਾਨੂੰ ਜਿਹੜੀ ਮੀਟਿੰਗ ਹੈ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਤਿੱਖਾ ਸੰਘਰਸ਼ ਕਰਾਂਗੇ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਲੋਕਾਂ ਦਾ ਰਾਹ ਰੋਕਾਂਗੇ, ਰਾਹਗੀਰਾਂ ਨੂੰ ਤੰਗ ਕਰਾਂਗੇ, ਲੋਕ ਪਰੇਸ਼ਾਨ ਹੋਣਗੇ, ਪਰ ਅਸੀਂ ਆਪਦੇ ਆਪ ਨੂੰ ਸਰੀਰਕ ਕਸ਼ਟ ਦੇਵਾਂਗੇ। ਉਹਦਾ ਜ਼ਿੰਮੇਵਾਰ ਸਰਕਾਰ ਤੇ ਪ੍ਰਸ਼ਾਸਨ ਹੋਵੇਗਾ ਜੀ।
ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪਾਵਰਕਾਮ ਅਪਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕਾਮ ਅਪਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।